ਉਹ ਆਪਾਂ ਤਾਂ ਹੀ ਪੁੱਛਦੇ ਹਾਂ ਆਪਾਂ ਅੱਜ ਬੋਲਦੇ ਆ।
ਚੋਕਰ ਚਾਕਰ ਵਾਸਤੇ ਵਗੈਰਾ ਆ ਜੇ, ਉਹ ਸਹੀ ਹੈ ਹਨਾ, ਫਿਰ ਤੂੜੀ ਤੇ ਪੈ ਜਾਂਦਾ ਵਾ।
ਜੀ ਬਿਲਕੁਲ।
ਹਾਂਜੀ।
ਉਹ ਤੂੜੀ ਤੇ ਵੀ ਪੈ ਜਾਂਦਾ ਹੈ ਤੇ ਤਰ੍ਹਾਂ ਡੰਗਰ ਤੇ।
ਮਾਤਾ ਜੀ, ਕਿ- ਅਹ ਕਿਹੜੇ ਆਪਣਾ ਡੇਰਾ ਤੁਹਾਡਾ ਕਿਹੜੀ ਜਗ੍ਹਾ ਤੇ ਹੈ?
ਆਹ ਦੇਖੋ, ਇੱਥੇ ਸਾਡੇ ਗੰਦੂਵਾਲ ਚ ਜਾਵੇ ਡੇਰੇ ਆ ਤੇ ਉਸ ਤਰ੍ਹਾਂ ਵੀਰ ਬਹੁਤ ਸੇਵਾ ਕਰਦੇ ਆ।
ਰੜੇ ਚ ਤੇ ਗੰਦੂਵਾਲ ਚ।
ਕਿੰਨੇ ਦੇਰ ਅਹ, ਹੋ ਗਏ ਇੱਥੇ ਬੈਠਿਆਂ ਨੂੰ ਜੀ ਬਾਹਰ ਸੜਕ ਤੇ?
ਸਾਨੂੰ ਤਾਂ ਚਾਲੀ ਪੰਜਾਹ ਸਾਲ ਹੋ ਗਏ ਇੱਥੇ ਬੈਠਿਆਂ ਨੂੰ।
ਨਹੀਂ ਨਹੀਂ, ਬਾਹਰ ਇੱਥੇ ਆਪਾਂ ਰੋਡ ਤੇ ਆਏ ਤੁਸੀਂ ਜਦੋਂ?
ਰੋਡ ਤੇ ਆ ਦਸ ਕੁ ਦਿਨ ਹੋ ਗਏ ਆਏ।
ਅੱਛਾ, ਹੁਣ ਕਿਸ ਚੀਜ਼ ਦੀ ਆਪਾਂ ਨੂੰ ਲੋੜ ਆ ਜ਼ਿਆਦਾ ਨਾ?
ਸਾਨੂੰ ਆ ਡੰਗਰਾਂ ਦੇ ਚਾਰੇ ਦੀ ਲੋੜ, ਹੋਰ ਸਾਨੂੰ ਕਿਹੜੀ ਸ਼ੈ ਦੀ ਲੋੜ ਨਹੀਂ।
ਅੱਛਾ।
ਜੇ ਕੋਈ ਮਦਦ ਕਰਨੀ ਚਾਹੁੰਦਾ ਇੱਥੇ
ਹਾਂਜੀ, ਸਾਡੇ
ਹਾਂਜੀ।
ਆਪਾਂ ਨੂੰ, ਮਤਲਬ ਚਾਰੇ ਦੀ ਜ਼ਿਆਦਾ ਦਿੱਕਤ ਆ ਰਹੀ ਨਾ, ਰੋਟੀ ਪਾਣੀ ਤਾਂ ਮਿਲ ਹੀ ਜਾਂਦਾ ਨਾ?
ਹਾਂਜੀ, ਚਾਰੇ ਦੀ ਜ਼ਿਆਦਾ ਸਾਨੂੰ ਜ਼ਰੂਰਤ ਆ, ਸਭ ਕੁਝ ਸਾਨੂੰ ਮਿਲ ਜਾਂਦਾ।
ਬਸ
ਉਧਰੋਂ ਸਾਡਾ ਐਮਐਲ ਵੀ ਆਉਂਦਾ ਏ, ਉਹ ਵੀ ਚਾਰਾ ਦੇ ਕੇ ਜਾਂਦਾ ਹੈ, ਹਰ ਇੱਕ ਸ਼ੈ ਦੇ ਕੇ ਜਾਂਦਾ।
ਇਹ ਅਸੀਂ ਸਿਰਫ ਇਹ ਸਾਡਾ ਕਰਨ ਦਾ ਮਤਲਬ ਇਹ ਕਾਰਨ ਇਹ ਆ ਕਿ ਲੋਕਾਂ ਸਾਨੂੰ ਪਤਾ ਲੱਗੇ ਅਸੀਂ ਆਪਣੇ ਘਰਾਂ 'ਚ ਠੀਕ ਠਾਕ ਬੈਠੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਬੈਠੇ ਰਹੀਏ।
ਅਸੀਂ ਇਹ ਚਾਹੁੰਦੇ ਤੁਹਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਆਪਾਂ ਉਹ ਲੈ ਕੇ ਆਏ ਤੁਹਾਡੇ ਵਾਸਤੇ, ਹੈਨਾ?
ਹਾਂਜੀ, ਹਾਂ, ਸਾਨੂੰ ਡੰਗਰਾਂ ਦੇ ਚਾਰੇ ਦੀ ਜ਼ਿਆਦਾ ਮੁਸ਼ਕਲ ਆ।
ਚਾਰੇ ਦੀ ਜ਼ਰੂਰਤ ਹੈ, ਕੱਪੜਾ ਲੀੜਾ ਵਾਲਾ
ਹਾਂਜੀ, ਨਾ ਨਾ, ਕੁਛ ਨਹੀਂ ਸਾਨੂੰ ਚਾਹੀਦਾ। ਸਾਨੂੰ ਬਸ ਇੱਕੋ ਚਾਰਾ ਡੰਗਰਾਂ ਦਾ ਚਾਹੀਦਾ, ਡੰਗਰਾਂ ਦੀ ਮੁਸ਼ਕਲ ਸਾਨੂੰ।
ਮੁਸ਼ਕਲ ਹੈ।
ਤੂੜੀ ਘਰੋਂ ਛੱਡਾਂ ਚੋਂ ਗਿੱਲੀ ਵੀ ਹੋ ਗਈ ਤੇ ਰੁੜਦੀ ਵੀ ਆ ਗਈ, ਇੱਧਰ ਨੂੰ ਆ ਗਈ, ਅਸੀਂ ਤੇ ਵੇਖੀ ਨਹੀਂ।
ਠੀਕ। ਟਾਰਚ ਲਾਈਟ ਵਗੈਰਾ ਹੈਗੀ ਤੁਹਾਡੇ ਕੋਲ?
ਹਾਂਜੀ, ਲਾਈਟ ਨਹੀਂ ਹੈਗੀ, ਟਾਰਚ
ਉਹ ਟਾਰਚਾਂ ਚਾਹੀਦੀਆਂ ਜੀ।
ਜੋ ਟਾਰਚਾਂ ਦਿਓ ਗੱਡੀ ਕੱਢ ਟਾਰਚਾਂ ਦਿਓ।
ਚਾਹੀਦੀ। ਹਾਂਜੀ, ਟਾਰਚ
ਅੱਛਾ ਮਾਤਾ ਜੀ, ਕੋਈ ਸਰਕਾਰ ਵੱਲੋਂ ਕੋਈ ਕਿਸ ਤਰ੍ਹਾਂ ਕੋਈ ਸਾਧਨ ਕੋ ਆਇਆ ਕੋਈ?
ਨਹੀਂ, ਸਰਕਾਰ ਵੀ ਸਾਨੂੰ ਆ ਦਿੰਦੇ ਆ, ਸਾਡੇ ਆਉਂਦੇ ਐਮਐਲ ਆਉਂਦਾ ਏ, ਉਹ ਸਭ ਕੁਝ ਦੇ ਕੇ
ਐਮਐਲਏ ਤਾਂ ਦਈ ਜਾਂਦਾ।
ਹਾਂਜੀ, ਮੇਰੇ ਗੱਡੀ ਹੋਈ
ਜਾਂਦਾ ਹੈ।
ਅੱਛਾ।
ਸਾਨੂੰ ਪੁੱਛਦਾ ਆਣ ਕੇ, ਜਿਹੜੀ ਸ਼ੈ ਤੁਹਾਨੂੰ ਚਾਹੀਦੀ ਉਹ ਦੇ ਕੇ ਜਾਂਦਾ।
ਪਿੱਛੇ ਪਈਆਂ ਟਾਰਚਾਂ ਕੱਢ।
ਠੀਕ ਠੀਕ ਹੈ।